ਕਈ ਵਾਰੀ ਬਹੁਤ ਸਾਰੀਆਂ ਸਬਜ਼ੀਆਂ ਤੇ ਦਾਲਾਂ ਨੂੰ ਖਾ ਖਾ ਕੇ ਮਨ ਭਰ ਜਾਂਦਾ ਤੇ ਜੀ ਕਰਦਾ ਕੁਛ ਅਲੱਗ ਜਿਹਾ ਹੋਵੇ ਤੇ ਮਜ਼ੇਦਾਰ ਜਿਹਾ ਹੋਵੇ। ਜੇ ਇਹ ਮਜ਼ੇਦਾਰ ਜਿਹੀ ਦਾਲ ਪਾਲਕ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾ ਲਈ ਤਾਂ ਬਾਰ-ਬਾਰ ਬਣਾਇਆ ਕਰੋਗੇ। ਦਾਲ ਹੈ ਜਿਹੜੀ ਉਹ ਹਲਕੀ ਵੀ ਹੁੰਦੀ ਹੈ ਤੇ ਨਾਲ ਨਾਲ ਇਹ ਟੇਸਟੀ ਵੀ ਹੁੰਦੀ ਹੈ। ਬਹੁਤੇ ਘਰਾਂ ਵਿੱਚ ਸ਼ਾਮ ਨੂੰ ਦਾਲ ਬਣਦੀ ਬਣਦੀ ਹੈ। ਇੱਕ ਵਾਰੀ ਤੁਸੀਂ ਇਹ ਦਾਲ ਟਰਾਈ ਕਰਕੇ ਜ਼ਰੂਰ ਦੇਖਿਓ। ਇਹਦੇ ਲਈ ਆਪਾਂ ਅੱਧੀ ਕੌਲੀ ਲਈ ਹੈ ਛੋਲਿਆਂ ਦੀ ਦਾਲ ਦੀ ਤੇ ਦੋ ਕੁ ਚਮਚ ਆਪਾਂ ਲਏ ਹੈ ਅਰਹਰ ਦੀ ਦਾਲ, ਯਾਨੀ ਕਿ ਸਾਂਬਰ ਵਾਲੀ ਦਾਲ। ਜਿੰਨੀ ਦਾਲ ਤੁਸੀਂ ਛੋਲਿਆਂ ਦੀ ਲਓਗੇ, ਉਹਦਾ ਚੌਥਾ ਹਿੱਸਾ ਤੁਸੀਂ ਅਰਹਰ ਦੀ ਦਾਲ ਲੈਣੀ ਹੈ। ਦੋਨੇ ਦਾਲਾਂ ਨੂੰ ਮਿਕਸ ਕਰ ਲਿਓ, ਚੰਗੀ ਤਰ੍ਹਾਂ ਪਾਣੀ ਨਾਲ ਧੋ ਲਿਓ ਤਾਂ ਕਿ ਇਹਦੇ ਉੱਪਰ ਜਿਹੜਾ ਵੀ ਪਾਊਡਰ ਵਗੈਰਾ ਲੱਗਿਆ ਉਹ ਸਾਰਾ ਉਤਰ ਜੇ। ਇਹਨੂੰ ਮਸਲ ਮਸਲ ਕੇ ਹੱਥਾਂ ਨਾਲ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ ਹੈਗਾ। ਦਾਲਾਂ ਤੁਸੀਂ ਆਪਣੇ ਤਰੀਕੇ ਨਾਲ ਬਣਾਉਂਦੇ ਹੋਵੋਗੇ, ਹਰੇਕ ਚੀਜ਼ ਦੇ ਸਵਾਦ ਵਿੱਚ ਉਹਦੇ ਤਰੀਕੇ ਦਾ ਫਰਕ ਹੁੰਦਾ। ਇਹ ਤਰੀਕਾ ਵੀ ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ। ਦਾਲ ਨੂੰ ਚੰਗੀ ਤਰ੍ਹਾਂ ਆਪਾਂ ਤਿੰਨ ਚਾਰ ਵਾਰੀ ਸਾਫ਼ ਪਾਣੀ ਨਾਲ ਧੋ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਇੱਕ ਘੰਟੇ ਲਈ ਰੈਸਟ ਤੇ ਰੱਖ ਦਾਂਗੇ। ਉਸ ਤੋਂ ਬਾਅਦ ਜਦੋਂ ਇੱਕ ਘੰਟੇ ਬਾਅਦ ਦੇਖੋਗੇ ਦਾਲ ਹੈ ਜਿਹੜੀ ਕਾਫੀ ਫੁੱਲ ਗਈ ਤੇ ਉਸ ਤੋਂ ਬਾਅਦ ਇਹਦਾ ਪਾਣੀ ਹੈ ਜਿਹੜਾ ਇਹ ਵੀ ਆਪਾਂ ਕੱਢਤਾ ਤੇ ਕੁੱਕਰ ਵਿੱਚ ਆਪਾਂ ਪਾ ਲਾਂਗੇ ਦਾਲ। ਦਾਲ ਨੂੰ ਆਪਾਂ ਕੁੱਕਰ ਵਿੱਚ ਤਿਆਰ ਕਰਾਂਗੇ, ਬਾਕੀ ਤੁਹਾਡੀ ਮਰਜ਼ੀ ਹੈ, ਜਿਹੜੇ ਘਰ ਵਿੱਚ ਕੁੱਜਾ ਵਗੈਰਾ ਵਰਤਦੇ ਆ ਤੁਸੀਂ ਉਹਦੇ ਵਿੱਚ ਇਹਨੂੰ ਤਿਆਰ ਕਰ ਸਕਦੇ ਹੋ, ਪਰ ਤਰੀਕਾ ਇਹੀ ਵਰਤਿਓ। ਕੁੱਜੇ ਦਾ ਸਵਾਦ ਤਾਂ ਕੁੱਕਰ ਤੋਂ ਕਿਤੇ ਜ਼ਿਆਦਾ ਹੁੰਦਾ। ਇੱਕ ਲਿਆ ਆਪਾਂ ਵੱਡੇ ਸਾਈਜ਼ ਦਾ ਟਮਾਟਰ, ਉਹਦੀ ਅੱਖ ਜੀ ਆਪਾਂ ਕੱਢਤੀ ਤੇ ਉਹਦੇ ਵਿਚਕਾਰ ਕੱਟ ਲਗਾ ਕੇ ਉਹਨੂੰ ਦੋ ਪੀਸਾਂ ਵਿੱਚ ਵੰਡ ਕੇ ਕੁੱਕਰ 'ਚ ਰੱਖ ਦਾਂਗੇ। ਇੱਕ ਪਿਆਜ਼ ਨੂੰ ਬਿਲਕੁਲ ਛੋਟਾ ਛੋਟਾ ਕੱਟ ਲਿਆ, ਉਹ ਵੀ ਕੁੱਕਰ ਵਿੱਚ ਪਾਤਾ। ਛੇ ਸੱਤ ਪਾਈਆਂ ਆਪਾਂ ਕਾਲੀਆਂ ਮਿਰਚਾਂ, ਫਿਰ ਪਾਵਾਂਗੇ ਖੜੇ ਸੁੱਕੇ ਮਸਾਲੇ ਜਿਹਦੇ ਵਿੱਚ ਤੇਜ਼ ਪੱਤਾ, ਵੱਡੀ ਇਲਾਇਚੀ ਤੇ ਛੋਟਾ ਜਿਹਾ ਟੁਕੜਾ ਲਿਆ ਆਪਾਂ ਦਾਲਚੀਨੀ ਦਾ, ਇਹਨੂੰ ਵੀ ਕੁੱਕਰ ਵਿੱਚ ਪਾ ਦਾਂਗੇ। ਪੌਣੀ ਕੁ ਕੌਲੀ ਆਪਣੇ ਕੋਲੇ ਦਾਲ ਸੀ, ਜਿੰਨੀ ਤੁਸੀਂ ਦਾਲ ਲੈਣੀ ਹੈ ਉਹਦੇ ਤਿੰਨ ਗੁਣਾ ਪਾਣੀ ਪਾਉਣਾ। ਆਪਾਂ ਇਹਦੇ ਵਿੱਚ ਢਾਈ ਕੌਲੀਆਂ ਪਾਣੀ ਦੀਆਂ ਪਾਵਾਂਗੇ। ਇਸ ਤੋਂ ਜ਼ਿਆਦਾ ਪਾਣੀ ਤੁਸੀਂ ਨਾ ਪਾਇਓ ਕਿਉਂਕਿ ਬਾਅਦ ਵਿੱਚ ਜ਼ਰੂਰਤ ਹੋਈ ਤਾਂ ਪਾਣੀ ਆਪਾਂ ਉਦੋਂ ਪਾਵਾਂਗੇ। ਦਾਲ ਤੋਂ ਤਿੰਨ ਗੁਣਾ ਤੁਸੀਂ ਪਾਣੀ ਪਾਉਣਾ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾ ਦਿਓ ਨਮਕ ਤੇ ਅੱਧਾ ਚਮਚ ਪਾਵਾਂਗੇ ਹਲਦੀ ਦਾ। ਫਿਰ ਇਸ ਕੁੱਕਰ ਨੂੰ ਆਪਾਂ ਚੜਾ ਦਾਂਗੇ ਗੈਸ ਦੇ ਉੱਪਰ। ਇੱਕ ਚਮਚ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ ਦਾ। ਆਪਾਂ ਇਹਦੇ ਵਿੱਚ ਦੇਸੀ ਘਿਓ ਹੀ ਵਰਤਾਂਗੇ, ਤੁਹਾਡੀ ਮਰਜ਼ੀ ਹੋਈ ਤਾਂ ਤੇਲ ਵਗੈਰਾ ਤੁਸੀਂ ਆਪਣੇ ਹਿਸਾਬ ਨਾਲ ਵਰਤ ਸਕਦੇ ਹੋ, ਪਰ ਜੇ ਦਾਲ ਵਿੱਚ ਦੇਸੀ ਘਿਓ ਹੋਵੇ ਤਾਂ ਉਹਦਾ ਟੇਸਟ ਅਲੱਗ ਹੀ ਹੁੰਦਾ। ਕੁੱਕਰ ਨੂੰ ਆਪਾਂ ਬੰਦ ਕਰਤਾ ਜੀ, ਚਾਰ ਤੋਂ ਪੰਜ ਇਹਦੀਆਂ ਵਿਸਲਾਂ ਲਗਾਵਾਂਗੇ। ਫਿਰ ਆਪਾਂ ਇੱਕ ਮੁੱਠੀ ਭਰ ਕੇ ਲਿਆ ਪਾਲਕ, ਉਹਨੂੰ ਛੋਟਾ ਛੋਟਾ ਜਿਹਾ ਕੱਟ ਲਿਆ। ਫਿਰ ਇੱਕ ਲਿਆ ਆਪਾਂ ਕੋਈ ਵੀ ਟੋਪੀ ਹੈ ਜਾਂ ਤੁਸੀਂ ਪੈਨ ਲੈ ਲਿਓ, ਉਹਦੇ ਵਿੱਚ ਇੱਕ ਡੇਢ ਗਲਾਸ ਪਾਣੀ ਦਾ ਗਰਮ ਰੱਖ ਦਿਓ। ਜਦੋਂ ਹੀ ਪਾਣੀ ਗਰਮ ਹੋ ਗਿਆ ਤਾਂ ਵਿੱਚ ਪਾਲਕ ਨੂੰ ਪਾ ਦਿਓ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਹੀ ਤੁਸੀਂ ਧੋ ਲੈਣਾ, ਮੈਂ ਇਹਨੂੰ ਧੋ ਕੇ ਬਾਅਦ ਵਿੱਚ ਕੱਟਿਆ ਸੀ।
ਉਸ ਤੋਂ ਬਾਅਦ ਜਦੋਂ ਹੀ ਪਾਣੀ ਉਬਾਲੇ ਲੈਣ ਲੱਗ ਗਿਆ ਤਾਂ ਇਹਨੂੰ ਚਾਰ ਤੋਂ ਪੰਜ ਮਿੰਟ ਲਗਾਤਾਰ ਪਕਾਇਓ। ਚਾਰ ਪੰਜ ਵਿਸਲਾਂ ਤੋਂ ਬਾਅਦ ਜਦੋਂ ਹੀ ਵਿਸਲ ਨੇ ਆਪਣਾ ਕੰਮ ਛੱਡਤਾ, ਫਿਰ ਕੁੱਕਰ ਨੂੰ ਖੋਲਿਓ ਤੇ ਟਮਾਟਰਾਂ ਦੇ ਛਿਲਕੇ ਜਿਹੜੇ ਆਪਣੇ ਆਪ ਹੀ ਉਤਰ ਜਾਣਗੇ, ਉਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ ਤੇ ਇਹਨੂੰ ਕੜਾਈ ਵਿੱਚ ਪਾ ਕੇ ਗੈਸ ਤੇ ਚੜਾ ਦਿਓ ਤੇ ਖੜੇ ਸੁੱਕੇ ਮਸਾਲੇ ਇਹਦੇ ਵਿੱਚੋਂ ਤੁਸੀਂ ਬਾਹਰ ਕੱਢ ਦਿਓ, ਕਿਉਂਕਿ ਜਦੋਂ ਵੀ ਕੋਈ ਦਾਲ ਖਾਊਗਾ ਤਾਂ ਉਹਨੂੰ ਪਰੇਸ਼ਾਨੀ ਨਾ ਆਵੇ। ਉਸ ਤੋਂ ਬਾਅਦ ਜੀ ਆਪਣਾ ਉਬਲਿਆ ਹੋਇਆ ਪਾਲਕ ਤੇ ਇਹਦੇ ਵਿੱਚ ਪਾਣੀ ਬਹੁਤ ਘੱਟ ਬਚਿਆ। ਸਭ ਤੋਂ ਪਹਿਲਾਂ ਆਪਾਂ ਦਾਲ ਵਿੱਚ ਪਾਲਕ ਪਾਵਾਂਗੇ। ਪਾਣੀ ਤੁਸੀਂ ਬਿਲਕੁਲ ਨਹੀਂ ਸੁੱਟਣਾ, ਇਸੇ ਪਾਣੀ ਨੂੰ ਆਪਾਂ ਹੌਲੀ-ਹੌਲੀ ਕਰਕੇ ਦਾਲ ਦੇ ਵਿੱਚ ਮਿਕਸ ਕਰਦੇ ਜਾਵਾਂਗੇ। ਅੱਠ ਤੋਂ ਦਸ ਮਿੰਟ ਇਹਨੂੰ ਮੀਡੀਅਮ ਫਲੇਮ ਤੇ ਆਪਾਂ ਇਸੇ ਤਰ੍ਹਾਂ ਹੀ ਲਗਾਤਾਰ ਪਕਾਉਣਾ ਹੈਗਾ। ਨਾਲ ਨਾਲ ਤੁਸੀਂ ਇਹਦੇ ਵਿੱਚ ਪਾਲਕ ਮਿਕਸ ਕਰਦੇ ਜਾਣਾ। ਉਸ ਤੋਂ ਬਾਅਦ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾਉਣੇ ਆ ਮਸਾਲੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਲਈ ਆਪਾਂ ਤਿੱਖੀ ਮਿਰਚ, ਫਿਰ ਪਾਵਾਂਗੇ ਧਨੀਆ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਮਸਾਲਾ। ਇਸ ਦਾਲ ਵਿੱਚ ਜ਼ਿਆਦਾ ਮਸਾਲਾ ਨਹੀਂ ਪੈਂਦਾ, ਧਨੀਆ ਪਾਊਡਰ ਥੋੜ੍ਹਾ ਜਿਹਾ ਜ਼ਿਆਦਾ ਪਾਇਓ ਤਾਂ ਕਿ ਇਹਦੀ ਖੁਸ਼ਬੂ ਹੈ ਜਿਹੜੀ ਹੋਰ ਜ਼ਿਆਦਾ ਵੱਧ ਜੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਦਾਲ ਮੀਡੀਅਮ ਫਲੇਮ ਤੇ ਪੱਕਦੀ ਰਹੂਗੀ। ਉਸ ਤੋਂ ਬਾਅਦ ਆਪਾਂ ਇਹਦੇ ਲਈ ਇੱਕ ਵਧੀਆ ਜਿਹਾ ਤੜਕਾ ਤਿਆਰ ਕਰਾਂਗੇ। ਜਿੰਨੀ ਕੀ ਪਤਲੀ ਗਾੜ੍ਹੀ ਤੁਸੀਂ ਦਾਲ ਰੱਖਣੀ ਹੈ, ਉਸ ਹਿਸਾਬ ਨਾਲ ਪਾਣੀ ਮਿਕਸ ਕਰਦੇ ਜਾਇਓ। ਮੈਂ ਪਾਲਕ ਵਾਲਾ ਸਾਰਾ ਪਾਣੀ ਇਹਦੇ ਵਿੱਚ ਪਾਤਾ ਸੀ, ਕਈ ਵਾਰੀ ਕੋਈ ਕਲਿੱਪ ਮਿਸ ਹੋ ਜਾਂਦੀ ਹੈ। ਉਸ ਤੋਂ ਬਾਅਦ ਜੀ ਆਪਾਂ ਦੋ ਚਮਚ ਭਰ ਕੇ ਲਏ ਦੇਸੀ ਘਿਓ ਦੇ। ਚੰਗੀ ਤਰ੍ਹਾਂ ਘਿਓ ਨੂੰ ਆਪਾਂ ਗਰਮ ਕਰ ਲਾਂਗੇ। ਫਿਰ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰੇ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣਾ। ਨਾਲ ਦੀ ਨਾਲ ਹੀ ਆਪਾਂ ਪਾਵਾਂਗੇ ਦੋ ਸੁੱਕੀਆਂ ਲਾਲ ਮਿਰਚਾਂ, ਇਹਨਾਂ ਦਾ ਫਲੇਵਰ ਦਾਲ ਵਿੱਚ ਬੜਾ ਹੀ ਵਧੀਆ ਆਉਂਦਾ। ਫਿਰ ਆਪਾਂ ਪਾਵਾਂਗੇ ਲਸਣ। ਲਸਣ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਕੱਟ ਲੈਣੀ ਹੈ। ਆਪਾਂ ਅੱਠ ਦਸ ਕਲੀਆਂ ਲਸਣ ਦੀਆਂ ਨੂੰ ਬਰੀਕ ਬਰੀਕ ਕੱਟ ਲਿਆ। ਅਦਰਕ ਆਪਾਂ ਇਹਦੇ ਵਿੱਚ ਨਹੀਂ ਵਰਤਾਂਗੇ। ਜੇ ਤੁਹਾਨੂੰ ਅਦਰਕ ਦਾ ਟੇਸਟ ਵਧੀਆ ਲੱਗਦਾ ਹੋਵੇ ਤਾਂ ਤੁਸੀਂ ਥੋੜ੍ਹੀ ਜਿਹੀ ਅਦਰਕ ਇਹਦੇ ਵਿੱਚ ਪਾ ਲਿਓ। ਲਸਣ ਨੂੰ ਤੁਸੀਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹਦਾ ਵਧੀਆ ਜਿਹਾ ਕਲਰ ਨਹੀਂ ਆ ਜਾਂਦਾ। ਗੋਲਡਨ ਬਰਾਊਨ ਜਿਹਾ ਲਸਣ ਦਾ ਕਲਰ ਹੋ ਗਿਆ ਤੇ ਗੈਸ ਨੂੰ ਆਪਾਂ ਇੱਥੇ ਬੰਦ ਕਰ ਦਿੱਤਾ। ਪਰ ਇਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ ਉਹ ਤੁਸੀਂ ਮਿਕਸ ਕਰਨੀ ਹੈ, ਇਹਦੇ ਵਿੱਚ ਇੱਕ ਚਮਚ ਭਰ ਕੇ ਮੇਥੀ ਦਾ। ਮੇਥੀ ਜ਼ਰੂਰ ਪਾਇਓ, ਇਹਦੇ ਨਾਲ ਦਾਲ ਦਾ ਅਲੱਗ ਹੀ ਟੇਸਟ ਆਊਗਾ। ਫਿਰ ਆਪਾਂ ਪਾਵਾਂਗੇ ਦੇਗੀ ਮਿਰਚ, ਜਿਹਨੂੰ ਰੰਗ ਵਾਲੀ ਮਿਰਚ ਵੀ ਕਹਿੰਦੇ ਨੇ। ਵਧੀਆ ਜਿਹਾ ਤੜਕਾ ਇਸ ਤਰੀਕੇ ਨਾਲ ਤੁਸੀਂ ਬਣਾ ਲੈਣਾ। ਇੰਨੀ ਦਾਲ ਪੱਕਦੀ ਨੂੰ ਵੀ ਅੱਠ ਤੋਂ ਦਸ ਮਿੰਟ ਆਰਾਮ ਨਾਲ ਹੋ ਗਏ। ਹੁਣ ਇਹ ਵਧੀਆ ਜਿਹਾ ਤੜਕਾ ਆਪਾਂ ਦਾਲ ਨੂੰ ਲਗਾ ਦਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਸਲੋ ਕੀਤੀ ਹੋਈ ਹੈ। ਚੰਗੀ ਤਰ੍ਹਾਂ ਤੜਕੇ ਨੂੰ ਦਾਲ ਵਿੱਚ ਮਿਕਸ ਕਰਾਂਗੇ। ਜੇ ਦਾਲ ਇੱਥੇ ਤੁਹਾਨੂੰ ਜ਼ਿਆਦਾ ਗਾੜ੍ਹੀ ਲੱਗੀ ਤਾਂ ਥੋੜ੍ਹਾ ਜਿਹਾ ਪਾਣੀ ਤੁਸੀਂ ਹੋਰ ਮਿਕਸ ਕਰ ਦਿਓ। ਫਿਰ ਇਹਨੂੰ ਤਿੰਨ ਚਾਰ ਮਿੰਟ ਲਈ ਲਗਾਤਾਰ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਦਾਲ ਨੂੰ ਪੰਜ ਕੁ ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ। ਬਹੁਤ ਹੀ ਮਜ਼ੇਦਾਰ ਦਾਲ ਪਾਲਕ ਬਣ ਕੇ ਤਿਆਰ ਹੈ। ਜਦੋਂ ਹੀ ਤੁਸੀਂ ਕਿਸੇ ਨੂੰ ਸਰਵ ਕਰੋਗੇ ਤਾਂ ਤੁਹਾਡੀ ਬੜੀ ਤਾਰੀਫ ਹੋਊਗੀ ਤੇ ਦੋ ਦੀ ਥਾਂ ਤੇ ਅਗਲਾ ਚਾਰ ਰੋਟੀਆਂ ਖਾਊਗਾ। ਬਹੁਤ ਮਜ਼ੇਦਾਰ ਜੀ ਦਾਲ ਦੀ ਰੈਸਪੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਦਾਲ ਹੈ ਜਿਹੜੀ ਕਿਹੋ ਜਿਹੀ ਲੱਗੀ। ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਜ਼ਰੂਰ ਦੱਸ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।